ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming ਚੈਨਲ ਦੇ ਵਿੱਚ। ਦੋਸਤੋ, ਆਹ ਘਰ ਵਿੱਚ ਸਬਜ਼ੀ ਲਾਈ ਏ। ਇਹ ਤਿੰਨ ਤੋਂ ਚਾਰ ਮਰਲੇ ਘਰ ਵਿੱਚ ਥਾਂ ਵਿਹਲਾ ਸੀ ਤੇ ਉਹਦੇ ਵਿੱਚ ਸਬਜ਼ੀ ਲਾਈ ਏ। ਇਹ ਚੈੱਕ ਕਰੋ ਜੀ ਲਸਣ, ਇਹ ਲਸਣ ਦੀ ਕਿਆਰੀ ਏ ਤੇ ਇੱਧਰ ਮੇਥੀ ਏ। ਇਹ ਸਰਦੀਆਂ ਦੀ ਰੁੱਤ ਵਿੱਚ ਸਬਜ਼ੀਆਂ ਲਾਈਆਂ ਸੀ ਤੇ ਇਸ ਲਈ ਹੁਣ ਘਰ ਵਿੱਚ ਵਰਤਣ ਲਈ ਤਿਆਰ ਨੇ ਤੇ ਵਰਤ ਵੀ ਰਹੇ ਆ। ਤੇ ਇੱਧਰ ਆਲੂ ਲਾਏ ਜੀ, ਆਲੂਆਂ ਦੀ ਮਾਤਰਾ ਕੁਝ ਜ਼ਿਆਦਾ ਲਾਈ ਹੈ ਜੀ, ਕਿਉਂਕਿ ਇਹ ਹਰ ਇੱਕ ਸਬਜ਼ੀ 'ਚ ਪੈ ਜਾਂਦੇ ਨੇ। ਆਹ ਚੈੱਕ ਕਰੋ ਜੀ ਟਮਾਟਰਾਂ ਦਾ ਬੂਟਾ, ਇਹ ਇੱਕ ਟਮਾਟਰ ਦਾ ਬੂਟਾ ਜੀ, ਲਾਲ ਟਮਾਟਰ ਨੇ ਇਹ ਅਜੇ ਨਿੱਕੇ ਨਿੱਕੇ ਜੀ। ਤੇ ਆ ਆਲੂ ਜੀ, ਇਹਨਾਂ ਨੂੰ ਅੱਜ ਤੋਂ ਸੱਠ ਦਿਨ ਹੋ ਗਏ ਨੇ ਲਗਭਗ ਲੱਗੇ ਨੂੰ, ਹੋਰ ਪੰਦਰਾਂ ਵੀਹ ਦਿਨਾਂ ਤੱਕ ਇਹਨਾਂ ਦੀ ਪਟਾਈ ਹੋ ਜਾਏਗੀ। ਤੇ ਕੁਝ ਸਲਗਮ ਲਾਈ ਸੀ ਤੇ ਇੱਧਰ ਗਾਜਰਾਂ ਨੇ, ਗਾਜਰਾਂ ਪੁੱਟ ਪਟਾਈ ਹੋ ਗਈ ਹੈ ਕੁਝ ਦੀ ਤੇ ਕੁਝ ਰਹਿੰਦੀਆਂ ਨੇ। ਆਹ ਇੱਕ ਸੰਤਰੇ ਦਾ ਬੂਟਾ ਜੀ। ਤੇ ਹੋਰ ਆਹ ਇੱਕ ਪਹਿਲਾਂ ਫੁੱਲ ਗੋਭੀ ਲਾਈ ਸੀ ਤਾਂ ਦੋ ਤਿੰਨ ਬੂਟੇ ਬੰਦ ਗੋਭੀ ਦੇ ਵਿੱਚ ਲਾਏ ਨੇ। ਇਹ ਅੱਜ ਤੋਂ ਦੋ ਢਾਈ ਮਹੀਨੇ ਪਹਿਲਾਂ ਲਾਏ ਸੀ। ਸਿਰਫ ਇਕੱਲੇ ਆਲੂਆਂ ਨੂੰ ਛੱਡ ਕੇ ਬਾਕੀ ਸਾਰੀਆਂ ਸਬਜ਼ੀਆਂ ਘਰ ਵਿੱਚ ਵਰਤ ਰਹੇ ਹਾਂ। ਤੇ ਇਸ ਪਾਸੇ ਆ ਇੱਕ ਨਿੰਬੂਆਂ ਦਾ ਬੂਟਾ ਲਾਇਆ ਹੈ। ਇਹ ਸਿਆਲੀ ਨਿੰਬੂ ਲੱਗੇ ਨੇ ਜੀ ਇਹਨੂੰ ਇਹਨੂੰ ਬਾਰਾਂ ਮਹੀਨੇ ਲੱਗਦੇ ਨੇ, ਪਰ ਸਿਆਲੀ ਰੁੱਤ ਦੇ ਕੁਝ ਜ਼ਿਆਦਾ ਹੀ ਲੱਗੇ ਨੇ।